ਕੱਲ ਹੋਲੀ ਦਾ ਤਿਉਹਾਰ ਲੋਕਾਂ ਨੇ ਬੜੀ ਧੂਮ-ਧਾਮ ਦੇ ਨਾਲ ਮਨਾਇਆ, ਜਿਨ੍ਹਾਂ ਦੀਆਂ ਅਨੇਕਾਂ ਵੀਡੀਓਜ਼ ਵੀ ਸਾਹਮਣੇ ਆਈਆਂ, ਪਰ ਕਪੂਰਥਲਾ ਦੀ ਇੱਕ ਵੱਖਰੀ ਜਿਹੀ ਵੀਡੀਓ ਨੇ ਲੋਕਾਂ ਨੂੰ ਹੈਰਾਨ ਕਰ ਦਿੱਤਾ ਹੈ, ਜਿੱਥੇ ਇਹ ਟਰੈਕਟਰ ਟਰਾਲੀ ਦੇ ਵਿੱਚ ਬੰਦੇ ਅਤੇ ਜਨਾਨੀਆਂ ਸਵਾਰ ਹੋ ਕੇ ਮੇਲਾ ਦੇਖਣ ਗਏ ਸੀ, ਤਾਂ ਵਾਪਿਸ ਆਉਂਦਿਆਂ ਇਸੇ ਟਰਾਲੀ ਦੇ ਵਿੱਚ ਬੈਠੇ ਇਹਨਾਂ ਬੰਦਿਆਂ ਦੀ ਕਿਸੇ ਗੱਲ ਤੇ ਤਕਰਾਰ ਹੋ ਗਈ। ਤਕਰਾਰ ਐਨੀ ਹੋਈ ਕਿ ਸੜਕ ਕਿਨਾਰੇ ਟਰੈਕਟਰ ਲਗਾ ਦਿੱਤਾ ਤੇ ਉਸ ਤੋਂ ਬਾਅਦ ਸੜਕ ਦੇ ਉੱਤੇ ਉਤਰ ਕੇ ਲਿਟਣ ਲੱਗੇ, ਖੇਤਾਂ ਦੇ ਵਿੱਚ ਭੱਜਣ ਲੱਗੇ ਤੇ ਜਨਾਨੀਆਂ ਇਹਨਾਂ ਦੇ ਮਗਰ ਫਿਰਦੀਆਂ ਨਜ਼ਰ ਆਈਆਂ ਅਤੇ ਇਹ ਸਾਰੇ ਬੰਦੇ ਛਿੱਤਰੋ ਛਿੱਤਰੀ ਹੁੰਦੇ ਹੋਏ ਨਜ਼ਰ ਆਏ ਨੇ। ਮਾਮਲਾ ਕਪੂਰਥਲਾ ਤੋਂ ਇਹ ਸਾਹਮਣੇ ਆਇਆ, ਜਿੱਥੇ ਕਿ ਇਹਨਾਂ ਬੰਦਿਆਂ ਦੀ ਲੜਾਈ ਹੋਈ ਹੈ। ਦੱਸਦੀ ਹੈ ਕਿ ਕਪੂਰਥਲਾ ਦੇ ਪਿੰਡ ਭਿੰਡੀ ਸੈਦਾ ਦੇ ਕੁਝ ਲੋਕ ਬੂਟ ਦੇ ਵਿੱਚ ਜਸ਼ਨ ਮਨਾਉਣ ਗਏ ਸੀ, ਤਾਂ ਆਉਂਦੇ ਹੋਏ ਇਹਨਾਂ ਦੀ ਲੜਾਈ ਹੋ ਗਈ।
ਮੈਂ ਹੋਰ ਜੀ ਸੁਣਾਓ। ਹਾਂ ਹਾਂ, ਨਹੀਂ ਮਾਰਦਾ, ਨਹੀਂ ਮਾਰਦਾ, ਨਹੀਂ ਮਾਰਦਾ। ਹੱਸਣਾ ਹੱਸਣਾ ਨੀ। ਓਏ ਉਰੇ, ਉਹ ਕੀ ਹੋਇਆ ਤੈਨੂੰ? ਖਬਰ ਉਹ ਨਹੀਂ ਖੜੇ ਓਏ।
ਸਦਾਈ ਆ ਕਿਸੇ ਦੇ ਨਾ ਮਾਰ ਦੇਵੇ ਟੂ ਟੈਂਕਲ ਹੋਏਗਾ ਫੇਰ।
ਹਾਂ, ਨਹੀਂ ਨਹੀਂ, ਕਿੱਥੇ, ਕਿਹੜਾ ਪਿੰਡ, ਕਿਹੜਾ ਤੁਹਾਡਾ?
ਸਾਡਾ ਤਾਂ ਪੰਡਾਲ ਹੀ ਸਾਡਾ ਤਾਂ ਅਸੀਂ ਉੱਥੋਂ ਦੇ ਕੇ ਹੀ ਛਡਾ ਦਈਏ। ਅਸੀਂ ਕਿਹਾ ਕੰਤਾ ਵੀ ਛਡਾਉਣ ਡਿਆ ਵਿਚਾਰਾ ਡਿੱਗਣ ਮਾਹੌਲ ਵੀਡੀਓ ਬਣਾਉਣਾ ਸੀ ਸਾਡੀ।
ਅੱਛਾ ਅੱਛਾ, ਆ ਓਕੇ ਓਕੇ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਵੀਡੀਓ ਬਣਨੀ ਕਹਿੰਦਾ ਭੈਣ ਨਿਆਣੇ ਮਰ ਜਾਣੇ।
ਮਾਹੌਲ ਬਣਾਇਆ ਇਹਨਾਂ ਨੇ, ਜ਼ਿਆਦਾ ਹੀ ਖਰਾਬ ਕੀਤਾ ਇਹਨਾਂ ਨੇ। ਸਾਡਾ ਨਹੀਂ ਟੈਂਕਲ।
ਇਹਨੂੰ ਲੈ ਜਾਂਦੇ, ਆ ਜਾ। ਜਾ ਵੇਖ।
ਉਰੇ ਉਰੇ ਆ, ਗੱਲ ਸੁਣ, ਮੇਰੀ ਗੱਲ ਸੁਣ।
ਨਹੀਂ,
ਆਏ ਕਿੱਥੋਂ ਤੁਸੀਂ? ਆਏ ਕਿੱਥੋਂ?
ਮੇਲਾ ਵੇਖਣ ਗਏ ਬੂਟੀ।
ਕਿੱਥੇ ਕਿੱਥੇ? ਤੂੰ ਯਾਰ ਚੰਗਾ ਭਲਾ ਆਏ ਕਿਤੇ ਨਿਆਣੇ ਇੰਨੇ ਹੋ ਗਏ।
ਨਹੀਂ, ਇਹ ਮੁਫਤ ਦੀਆਂ ਛਾਪਾਂ ਪੀ ਵੀ ਗਏ ਨੇ ਕੰਜਰ।
ਕਿਹੜਾ ਪਿੰਡ, ਕਿਹੜਾ ਤੁਹਾਡਾ?
ਸਾਡਾ ਤੇ ਭਿੰਡੀਆਂ ਆਲੂ ਪੁੱਟਦੇ ਆ,
ਪਿੰਡੀਆਂ
ਮਣੀ ਕੇ ਆਲੂ ਪੁੱਟਦੇ ਆ।
ਮਣੀ ਕਿਹੜਾ?
ਮਣੀ ਉੱਤੇ ਤੁਹਾਡੇ ਪਿੰਡ ਹੀ ਆ, ਪੰਡਿਆਲ।
ਉਹਨਾਂ ਦੇ ਜਾਤੀ ਵਾਲੇ।
ਹਾਂ, ਜਾਤੀ ਜਾਣੇ।
ਅੱਛਾ ਅੱਛਾ ਅੱਛਾ, ਠੀਕ ਆ। ਆਏ ਅੱਛਾ, ਮੇਲਾ ਮੂਲਾ ਦੇਖ ਕੇ ਆਏ ਆ, ਮੇਲਾ ਦੇਖ ਕੇ ਆਏ ਆ।
ਜਦ ਅਗਲੇ ਸੰਦ ਕੁੜੀਆ ਦਸ ਲੱਖ ਦਾ ਦਿੱਤਾ ਹੈ, ਕੋਈ ਸ਼ਰਮ ਕਰੋ ਤੁਸੀਂ।
ਹਾਂ ਹਾਂ, ਨਹੀਂ ਨਹੀਂ ਨਹੀਂ, ਸਿਆਣਾ।
ਵੀਡੀਓ ਤੁਸੀਂ ਦੇਖ ਹੀ ਲਈ, ਤਾਂ ਵਿੱਚ ਮਹਿਲਾਵਾਂ ਬੋਲਦੀਆਂ ਹੋਈਆਂ ਨਜ਼ਰ ਵੀ ਆ ਰਹੀਆਂ ਨੇ ਕਿ ਜੇਕਰ ਤੁਹਾਨੂੰ ਖਪਦੀ ਨਹੀਂ ਤਾਂ ਫਿਰ ਪੀਂਦੇ ਕਿਉਂ, ਕਿਉਂਕਿ ਕਈ ਲੋਕ ਸ਼ਰਾਬ ਪੀਣ ਤੋਂ ਬਾਅਦ ਅਜਿਹੀਆਂ ਹਰਕਤਾਂ ਜ਼ਰੂਰ ਕਰਦੇ ਨੇ। Haqeeqat TV Punjabi ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ।